ਖੱਬੇ ਪਾਸਿਓਂ ਜਿਹੜਾ ਪਹਿਲਾ ਸ਼ਬਦ ਆਰੰਭ ਹੁੰਦਾ ਹੈ, ਉੱਥੋਂ ਮੁੱਖ ਵਾਕ ਲਿਆ ਜਾਂਦਾ ਹੈ। ਜੇਕਰ ਉਹੀ ਸ਼ਬਦ ਦੂਸਰੇ ਅੰਗ ਤੋਂ ਆਰੰਭ ਹੁੰਦਾ ਹੈ, ਉੱਥੋਂ ਅੰਗ ਨੂੰ ਥੱਲ ਕੇ ਉਸ ਹੁਕਮ ਨੂੰ ਜਿਹੜਾ ਹੈ ਉਹ ਲਿਆ ਜਾਂਦਾ ਹੈ। ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਗੱਲਾਂ ਕੋਡ ਵੀ ਕੀਤੀਆਂ ਹੋਈਆਂ ਹਨ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਗ ਥੱਲੀ ਜਾਣੇ। ਸੌਖਾ ਹੁਕਮ ਕਿਹੜਾ ਹੈ? ਘਰ ਵਿੱਚ ਖੁਸ਼ੀ ਹੈ, ਕਿਤੇ ਕੋਈ ਐਸਾ ਹੁਕਮ ਨਾ ਕਿਤੇ ਨਿਕਲ ਆਏ ਪਰਿਵਾਰ ਨਾਰਾਜ਼ ਹੀ ਹੋ ਜਾਏ। ਘਰ ਵਿੱਚ ਗਮੀ ਦਾ ਸਮਾਗਮ ਹੈ, ਘਰ ਵਿੱਚ ਦੁੱਖ ਹੈ, ਕੋਈ ਐਸਾ ਹੁਕਮ ਨਾ ਨਿਕਲ ਆਏ ਜਿਹਦੇ ਨਾਲ ਪਰਿਵਾਰ ਸਾਡੇ ਨਾਲ ਨਾਰਾਜ਼ ਹੋ ਜਾਏ ਕਿ ਖੁਸ਼ੀਆਂ ਦੇ ਹੁਕਮਨਾਮੇ ਲੈ ਰਹੇ ਹਨ। ਬਹੁਤ ਵਾਰ ਹੁੰਦਾ ਹੈ ਇਸ ਤਰ੍ਹਾਂ। ਪਾਠੀ ਸਿੰਘ ਤਾਬਿਆ ਦੇ ਉੱਪਰ ਬੈਠਾ ਹੁੰਦਾ ਹੈ ਤੇ ਜਿਉਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਾਣੀ ਦੇ ਅੰਗ ਥੱਲਣੇ ਸ਼ੁਰੂ ਕਰਦਾ ਹੈ, ਕਦੇ ਸੱਜੇ ਪਾਸੇ ਲੈ ਜਾਂਦਾ ਹੈ, ਕਦੇ ਖੱਬੇ ਪਾਸੇ ਲੈ ਜਾਂਦਾ ਹੈ। ਉਹ ਹੁਕਮ ਗੁਰੂ ਗ੍ਰੰਥ ਸਾਹਿਬ ਦਾ ਪਰਿਵਾਰ ਨੂੰ ਸੁਣਾਇਆ ਜਾਂਦਾ ਜਿਹਦੇ ਨਾਲ ਪਰਿਵਾਰ ਖੁਸ਼ ਹੋ ਜਾਏ। ਇਸ ਤਰ੍ਹਾਂ ਕਦੇ ਹੁੰਦਾ ਹੈ? ਜੱਜ ਨੂੰ ਕਦੇ ਆਪਾਂ ਜਾ ਕੇ ਕਿਹਾ ਤੂੰ ਉਹ ਫੈਸਲਾ ਸੁਣਾ ਜਿਹਦੇ ਨਾਲ ਮੈਨੂੰ ਖੁਸ਼ੀ ਹੋਏ? 5-5 ਸਾਲ, 10-10 ਸਾਲ ਸਾਡੇ ਕੇਸ ਚੱਲਦੇ ਹਨ ਅਦਾਲਤਾਂ ਦੇ ਵਿੱਚ, 4-4 ਸਾਲ ਕੇਸ ਲਮਕਦੇ ਰਹਿੰਦੇ ਨੇ। ਤੇ ਜਦੋਂ ਜੱਜ ਫੈਸਲਾ ਸੁਣਾਉਂਦਾ ਹੈ ਤੇ ਕਦੀ ਇਸ ਗੱਲ ਨੂੰ ਕਿਹਾ ਕਿ ਜੱਜ ਸਾਹਿਬ ਉਹ ਫੈਸਲਾ ਸੁਣਾਇਓ ਜਿਹਦੇ ਨਾਲ ਮੈਂ ਖੁਸ਼ ਹੋ ਜਾਵਾਂ। ਹੁਕਮ ਤੇ ਹੁਕਮ ਹੈ, ਹੁਕਮ ਨੂੰ ਕਦੇ ਟਾਲਿਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਜੋ ਹੁਕਮ ਹੈ ਉਹਨੂੰ ਖਿੜੇ ਮੱਥੇ ਪ੍ਰਵਾਨ ਕਰੀਏ। ਪਾਤਸ਼ਾਹ ਮੇਰੇ ਅੰਦਰ ਆਹ ਊਣਤਾਈਆਂ ਨੇ ਤੇ ਤੁਹਾਡੀ ਬਾਣੀ ਨੂੰ ਪੜ੍ਹ ਕੇ ਸਮਝ ਕੇ ਮੈਂ ਵਿਚਾਰ ਕੇ ਜੀਵਨ ਦੇ ਅੰਦਰ ਲਾਗੂ ਕਰਕੇ ਆਪਣੀਆਂ ਊਣਤਾਈਆਂ ਨੂੰ ਖਤਮ ਕਰਾਂਗਾ। ਰੋਜ਼ਾਨਾ ਹੁਕਮ ਆਉਂਦੇ ਹਨ। ਮੇਰੇ ਮਨ ਦਾ ਵਿਚਾਰ ਇਹ ਆਇਆ ਕਿਉਂ ਨਾ ਅਸੀਂ ਲੜੀਵਾਰ ਸਾਹਿਬਾਂ ਦੀ ਬਾਣੀ ਦੇ ਹੁਕਮਨਾਮਿਆਂ ਦੀ ਵਿਚਾਰ ਜਿਹੜੀ ਹੈ ਉਹ ਅਸੀਂ ਆਰੰਭ ਕਰੀਏ। ਤਕਰੀਬਨ 164 165 ਹੁਕਮਨਾਮੇ ਬਣਦੇ ਹਨ। ਰਾਗ ਬਿਹਾਗੜੇ ਤੋਂ ਸੰਤਾਂ ਦੀ ਬਾਣੀ ਦੇ ਵਿੱਚੋਂ ਪਹਿਲਾ ਹੁਕਮ 537 ਅੰਗ ਦੇ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ ਸਤਿਗੁਰੂ ਜੀ ਨੇ ਅੱਜ ਬਖਸ਼ਿਸ਼ ਕੀਤਾ ਹੈ। ਰਾਗ ਬਿਹਾਗੜੇ ਦੇ ਅੰਦਰ ਪਾਤਸ਼ਾਹ ਗੁਰਦੇਵ ਮਿਹਰਮਤ ਕਰਨ ਲੱਗੇ ਸਾਰੇ ਸਵਾਲ ਜਿੰਦ ਨੂੰ ਕੀਤੇ ਹਨ।
ਜਦੋਂ ਮੈਂ ਗੁਰਬਾਣੀ ਨੂੰ ਪੜ੍ਹ ਰਿਹਾ ਹੁੰਦਾ ਹਾਂ ਜਾਂ ਗੁਰਬਾਣੀ ਨੂੰ ਪੜ੍ਹਦਾ ਹਾਂ ਤੇ ਕਈ ਗੱਲਾਂ ਸਾਹਮਣੇ ਆਉਂਦੀਆਂ ਹਨ। ਸਾਹਿਬਾਂ ਨੇ ਕਿੰਨੇ ਪਿਆਰ ਦੇ ਨਾਲ ਆਪਣੇ ਸਰੀਰ ਨੂੰ ਆਵਾਜ਼ਾਂ ਮਾਰੀਆਂ ਨੇ। ਨਾਮ ਲੈ ਕੇ ਉਹਨੂੰ ਬੁਲਾਇਆ ਜਾਂਦਾ ਹੈ ਜਿਹਨੂੰ ਅਸੀਂ ਜ਼ੋਰ ਪਾ ਕੇ ਗੱਲ ਕਹਿਣੀ ਹੋਏ। ਮੰਨ ਲਓ ਕਿ ਇਸ ਕਲਾਸ ਲੱਗ ਰਹੀ ਹੋਵੇ, ਕਲਾਸ ਦੇ ਵਿੱਚ ਸਾਰੇ ਬੱਚੇ ਰੌਲਾ ਪਾ ਰਹੇ ਹੋਣ, ਇੱਕ ਬੱਚਾ ਕੋਈ ਐਸਾ ਹੋਏ ਜਿਹੜਾ ਬਹੁਤ ਜ਼ਿਆਦਾ ਰੌਲਾ ਪਾ ਰਿਹਾ ਹੋਏ, ਉਹਨੂੰ ਅਸੀਂ ਕਹਾਂਗੇ ਆਕਾਸ਼ਦੀਪ ਸਿੰਘ ਰੌਲਾ ਘੱਟ ਪਾ। ਮਤਲਬ ਉਹਨੂੰ ਨਾਂ ਲੈ ਕੇ ਅਸੀਂ ਬੁਲਾਵਾਂਗੇ ਕਿ ਤੂੰ ਸ਼ਰਾਰਤ ਜ਼ਿਆਦਾ ਕਰ ਰਿਹਾ ਹੈ। ਸਤਿਗੁਰ ਮਹਾਰਾਜ ਪਾਤਸ਼ਾਹ ਨੇ ਆਵਾਜ਼ਾਂ ਮਾਰੀਆਂ, ਕਿਤੇ ਕੰਨ ਨੂੰ ਆਵਾਜ਼ ਮਾਰੀ, ਕਿਤੇ ਅੱਖਾਂ ਨੂੰ ਆਵਾਜ਼ ਮਾਰੀ, ਕਿਤੇ ਮਾਲਕ ਨੇ ਰਸਨਾ ਨੂੰ ਆਵਾਜ਼ ਮਾਰੀ, ਕਿਤੇ ਸਤਿਗੁਰ ਪਾਤਸ਼ਾਹ ਨੇ ਇਸ ਜਿੰਦ ਨੂੰ ਆਵਾਜ਼ ਮਾਰੀ, ਤੂੰ ਭਟਕਦੀ ਹੈ। ਤੇ ਜੇਕਰ ਇਸ ਸਰੀਰ ਨੂੰ ਕਿਸੇ ਨਾ ਕਿਸੇ ਪਾਸੇ ਲੈ ਕੇ ਜਾਣਾ ਹੈ ਤੇ ਤੇਰੀ ਜਿੰਦ ਜਿਹੜੀ ਹੈ, ਸਤਿਗੁਰ ਪਾਤਸ਼ਾਹ ਕਹਿਣ ਲੱਗੇ ਉਹਨੂੰ ਸਮਝਾ। ਤੇਰੀ ਜਿੰਦ ਉਸ ਮਾਲਕ ਦੇ ਕਹਿਣੇ ਦੇ ਵਿੱਚ ਆ ਜਾਏ। ਪਾਤਸ਼ਾਹ ਕਿਰਪਾ ਕਰਨ ਲੱਗੇ। ਰਾਗ ਬਿਹਾਗੜਾ, ਬਿਹਾਗੜਾ ਰਾਗ ਦਾ ਨਾਮ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਅੰਦਰ ਕੁੱਲ 31 ਰਾਗ ਹਨ। 31st, 31 ਰਾਗਾਂ ਦੇ ਵਿੱਚੋਂ ਇੱਕ ਰਾਗ ਮਾਲਕ ਬਖਸ਼ਿਸ਼ ਅੱਜ ਪਾਵਨ ਬਾਣੀ ਦਾ ਸ਼ਬਦ ਜਿਸ ਰਾਗ ਦੇ ਅੰਦਰ ਬਖਸ਼ਿਸ਼ ਕਰ ਰਹੇ ਹਨ, ਉਹ ਰਾਗ ਬਿਹਾਗੜਾ ਹੈ। ਰਾਗ ਬਿਹਾਗੜਾ ਸ਼ੰਤ। ਜਦੋਂ ਸ਼ੰਤਾਂ ਦੀ ਬਾਣੀ ਨੂੰ ਪੜ੍ਹੋਗੇ, ਇਹਦੇ ਵਿੱਚ ਤੁਹਾਨੂੰ 6 ਬੰਦ ਵੀ ਨਜ਼ਰ ਆਉਣਗੇ, ਇਹਦੇ ਵਿੱਚ ਤੁਹਾਨੂੰ 8 ਬੰਦ ਵੀ ਨਜ਼ਰ ਆਉਣਗੇ। ਇੱਕ ਲਿਖਣ ਸ਼ੈਲੀ ਹੈ, ਦੋਹਰਾ।